ਅਸੀਂ ਸਭ ਆਪਣੀ ਜ਼ਿੰਦਗੀ ਦੇ ਵਿੱਚ ਅਕਸਰ ਹੀ ਪੁਲਿਸ ਵਾਲਿਆਂ ਨੂੰ ਦੇਖਦੇ ਰਹਿੰਦੇ ਹਾਂ, ਪਰ ਇਹਨਾਂ ਦੀਆਂ ਵਰਦੀਆਂ ਵੀ ਇੱਕੋ ਜਿਹੀਆਂ ਹੋਣ ਕਰਕੇ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਜੋ ਮੁਲਾਜ਼ਮ ਆਪਣੇ ਸਾਹਮਣੇ ਖੜਾ ਹੈ ਜਾਂ ਜਿਸ ਨੂੰ ਆਪਾਂ ਦੇਖ ਰਹੇ ਹਾਂ, ਉਹ ਕਿਸ ਰੈਂਕ ਦਾ ਮੁਲਾਜ਼ਮ ਹੈ। ਇਹ ASI ਆ ਜਾਂ ਥਾਣੇਦਾਰ ਹੈ ਜਾਂ ਕੋਈ ਵੀ ਹੈ, ਇਸ ਦਾ ਆਪਾਂ ਨੂੰ ਗਿਆਨ ਬਹੁਤ ਘੱਟ ਲੋਕਾਂ ਨੂੰ ਹੁੰਦਾ ਹੈ। ਆਪਾਂ ਇਹਨਾਂ ਦੀ ਵਰਦੀ ਨੂੰ ਦੇਖ ਕੇ ਕਿਸ ਤਰ੍ਹਾਂ ਪਹਿਚਾਣ ਸਕਦੇ ਹਾਂ? ਦੋਸਤੋ, ਨਮਸਤੇ, ਸਲਾਮ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਦੋਸਤ ਟੀਸੀ ਸ਼ਰਮਾ ਤੇ ਅੱਜ ਆਪਾਂ ਗੱਲ ਕਰਾਂਗੇ ਦੋਸਤੋ ਵੀ ਆਪਾਂ ਪੁਲਿਸ ਦੀ ਵਰਦੀ ਵੇਖ ਕੇ ਤੇ ਇਹਨਾਂ ਦੇ ਸਟਾਰ ਤੇ ਫੀਤੀਆਂ ਦੇਖ ਕੇ ਕਿਵੇਂ ਅੰਦਾਜ਼ਾ ਲਾ ਸਕਦੇ ਹਾਂ ਕਿ ਇਹ ਜੋ ਸਾਹਮਣੇ ਵਾਲਾ ਪੁਲਿਸ ਵਾਲਾ ਜਾਂ ਮੁਲਾਜ਼ਮ ਹੈ, ਇਹ ਕਿਹੜੇ ਰੈਂਕ ਦਾ ਹੈ। ਦੋਸਤੋ, ਪਹਿਲਾਂ ਤਾਂ ਮੇਰਾ ਇੰਡੀਅਨ ਪੁਲਿਸ ਨੂੰ ਦਿਲ ਤੋਂ ਸਲੂਟ ਹੈ। ਇਸੇ ਪੁਲਿਸ ਦੀ ਵਜ੍ਹਾ ਕਰਕੇ ਆਪਾਂ ਦੋਸਤੋ ਰਾਤ ਨੂੰ ਚੈਨ ਦੀ ਨੀਂਦ ਸੌਂਦੇ ਤੇ ਸਵੇਰ ਉੱਠਦੇ ਹਾਂ ਦੋਸਤੋ। ਅੱਜ ਦੋਸਤੋ ਮੈਂ ਤੁਹਾਨੂੰ ਛੋਟੇ ਅਹੁਦੇ ਤੋਂ ਲੈ ਕੇ ਸਭ ਤੋਂ ਵੱਡੇ ਅਹੁਦੇ ਬਾਰੇ ਜਾਣਕਾਰੀ ਦੇਵਾਂਗਾ ਬਈ ਆਪਾਂ ਇਹਨਾਂ ਦੀ ਪੁਲਿਸ ਦੀ ਵਰਦੀ ਤੇ ਸਟਾਰਾਂ ਤੋਂ ਕਿਵੇਂ ਪਹਿਚਾਨ ਸਕਦੇ ਹਾਂ ਕਿ ਇਹ ਪੁਲਿਸ ਅਫੀਸਰ ਦਾ ਕਿਹੜਾ ਰੈਂਕ ਹੈ। ਆਪਾਂ ਛੋਟੇ ਅਹੁਦੇ ਤੋਂ ਸ਼ੁਰੂ ਕਰਦੇ ਹਾਂ ਦੋਸਤੋ। ਸਭ ਤੋਂ ਪਹਿਲਾਂ ਆਪਾਂ ਆਪਣੇ ਰਾਜ ਦੀ ਕੈਟਾਗਰੀ ਤੋਂ ਸ਼ੁਰੂ ਕਰਾਂਗੇ ਦੋਸਤੋ। ਰਾਜ ਪੰਜਾਬ ਜਾਂ ਪੀਪੀ ਤੋਂ ਸ਼ੁਰੂ ਕਰਾਂਗੇ ਬਈ ਆਪਣੇ ਰਾਜ ਸਟੇਟ ਵਾਈਜ਼ ਆ ਜਿਹੜੀ ਅਹੁਦੇ, ਉਹ ਕਿੱਥੋਂ ਸ਼ੁਰੂ ਹੋ ਕੇ ਕਿੱਥੋਂ ਤੱਕ ਜਾਂਦੇ ਆ। ਸਭ ਤੋਂ ਪਹਿਲਾਂ ਦੋਸਤੋ ਆਪਾਂ ਹੋਮਗਾਰਡ ਤੋਂ ਸ਼ੁਰੂ ਕਰਾਂਗੇ।
ਹੋਮਗਾਰਡ ਦੇ ਜਵਾਨਾਂ ਦੇ ਦੋਸਤੋ ਬਿਲਕੁਲ ਖਾਕੀ ਸਿੰਪਲ ਵਰਦੀ ਪਾਈ ਹੁੰਦੀ ਹੈ।
ਉਸ ਤੋਂ ਅਗਲਾ ਅਹੁਦਾ ਆਉਂਦਾ ਹੈ ਕਾਂਸਟੇਬਲ ਦਾ।
ਕਾਂਸਟੇਬਲ ਦੀ ਵਰਦੀ ਬਿਲਕੁਲ ਸਾਦੀ ਹੁੰਦੀ ਹੈ ਤੇ ਇਸ ਖਾਕੀ ਵਰਦੀ ਦੇ ਉੱਤੇ ਕੋਈ ਵੀ ਸਟਾਰ ਜਾਂ ਫੀਤੀ ਨਹੀਂ ਹੁੰਦੀ ਹੈ।
ਇਸ ਤੋਂ ਅੱਗੇ ਆਉਂਦਾ ਹੈ ਸੀਨੀਅਰ ਕਾਂਸਟੇਬਲ। ਇਸ 'ਤੇ ਦੋਸਤੋ ਦੋ ਫੀਤੀਆਂ ਲੱਗੀਆਂ ਹੁੰਦੀਆਂ ਹਨ ਰੈੱਡ ਕਲਰ ਦੀਆਂ ਤੇ ਕੋਈ ਵੀ ਸਟਾਰ ਨਹੀਂ ਹੁੰਦਾ ਹੈ। ਇਸ ਤੋਂ ਅੱਗੇ ਆਉਂਦਾ ਹੈ ਹੈੱਡ ਕਾਂਸਟੇਬਲ। ਹੈੱਡ ਕਾਂਸਟੇਬਲ ਦੇ ਦੋਸਤੋ ਤਿੰਨ ਫੀਤੀਆਂ ਰੈੱਡ ਕਲਰ ਦੀਆਂ ਲੱਗੀਆਂ ਹੁੰਦੀਆਂ ਹਨ ਤੇ ਇਸ ਦੀ ਵਰਦੀ ਉੱਪਰ ਕੋਈ ਵੀ ਸਟਾਰ ਨਹੀਂ ਲੱਗਾ ਹੁੰਦਾ ਹੈ। ਇਸ ਤੋਂ ਅਗਲੀ ਪੋਸਟ ਦਾ ਨਾਮ ਹੈ ਦੋਸਤੋ ਅਸਿਸਟੈਂਟ ਸਬ ਇੰਸਪੈਕਟਰ, ਜਿਸ ਨੂੰ ਕਿ ਆਪਾਂ ASI ਵੀ ਕਹਿੰਦੇ ਹਾਂ। ਇਸ ਦੀ ਵਰਦੀ ਉੱਪਰ ਇੱਕ ਸਟਾਰ ਤੇ ਦੋ ਫੀਤੀਆਂ ਲੱਗੀਆਂ ਹੁੰਦੀਆਂ ਹਨ, ਇੱਕ ਲਾਲ ਰੰਗ ਦੀ ਤੇ ਇੱਕ ਨੀਲੇ ਰੰਗ ਦੀ ਦੋਸਤੋ।
ਇਸ ਤੋਂ ਅਗਲਾ ਜਿਹੜਾ ਰੈਂਕ ਆਉਂਦਾ ਹੈ ਦੋਸਤੋ, ਉਹ ਹੁੰਦਾ ਹੈ ਸਬ ਇੰਸਪੈਕਟਰ, ਜਿਸ ਨੂੰ ਕਿ ਆਪਾਂ SI ਵੀ ਕਹਿੰਦੇ ਹਾਂ। ਇਹਨਾਂ ਦੀ ਵਰਦੀ 'ਤੇ ਦੋਸਤੋ ਦੋ ਸਟਾਰ ਅਤੇ ਦੋ ਫੀਤੀਆਂ ਲੱਗੀਆਂ ਹੁੰਦੀਆਂ ਹਨ। ਅੱਗੇ ਆਉਂਦਾ ਹੈ ਦੋਸਤੋ ਇੰਸਪੈਕਟਰ ਆਫ ਪੁਲਿਸ, ਇਸ ਨੂੰ ਕਹਿੰਦੇ ਨੇ PI। ਦੋਸਤੋ, ਇਸ ਨੂੰ ਆਮ ਆਪਾਂ SHO ਦੇ ਨਾਂ ਨਾਲ ਵੀ ਜਾਣਦੇ ਹਾਂ। ਇਹ ਸਾਰੇ ਥਾਣੇ ਦਾ ਹੈੱਡ ਹੁੰਦਾ ਹੈ ਅਤੇ ਇਸ ਨੂੰ head of the police station ਵੀ ਕਿਹਾ ਜਾਂਦਾ ਹੈ। ਇਸ 'ਤੇ ਤਿੰਨ ਸਟਾਰ ਲੱਗੇ ਹੁੰਦੇ ਹਨ, ਦੋ ਫੀਤੀਆਂ ਲਾਲ ਅਤੇ ਨੀਲੀ ਦੋ ਫੀਤੀਆਂ ਲੱਗੀਆਂ ਹੁੰਦੀਆਂ ਹਨ। ਅਤੇ ਅਗਲੀ ਪੋਸਟ ਦੀ ਦੋਸਤੋ ਆਪਾਂ ਗੱਲ ਕਰਾਂਗੇ Deputy Superintendent of Police, DSP। ਇਸ 'ਤੇ ਵੀ ਦੋਸਤੋ ਤਿੰਨ ਸਟਾਰ ਲੱਗੇ ਹੁੰਦੇ ਹਨ ਅਤੇ ਕੋਈ ਵੀ ਫੀਤੀ ਨਹੀਂ ਲੱਗੀ ਹੁੰਦੀ ਅਤੇ ਥੱਲੇ ਸਟੇਟ ਦਾ ਨਾਂ ਲਿਖਿਆ ਹੁੰਦਾ, ਜਿਵੇਂ ਕਿ PP। ਇਸ ਤੋਂ ਅਗਲੀ ਪੋਸਟ ਹੁੰਦੀ ਹੈ ਦੋਸਤੋ Additional Superintendent of Police, ASP। ਇਸ ਦੇ ਉੱਤੇ ਦੋਸਤੋ ਕੇਵਲ ਜਿਹੜਾ ਅਸ਼ੋਕ ਸਤੰਭ, ਜਿਹੜਾ ਸ਼ੇਰ ਦਾ ਨਿਸ਼ਾਨ ਹੀ ਬਣਿਆ ਹੁੰਦਾ ਹੈ ਦੋਸਤੋ। ਇਸ ਤੋਂ ਅਗਲੀ ਪੋਸਟ ਦੀ ਗੱਲ ਕਰੀਏ ਤਾਂ ਦੋਸਤੋ ਸੁਪਰਇੰਟੈਂਡੈਂਟ ਆਫ ਪੁਲਿਸ, ਜਿਸ ਨੂੰ ਕਿ ਆਪਾਂ SP ਵੀ ਕਹਿ ਸਕਦੇ ਹਾਂ। ਇਸ ਦੇ ਇੱਕ ਸਟਾਰ ਤੇ ਉੱਪਰ ਅਸ਼ੋਕ ਦਾ ਸਤੰਭ ਬਣਿਆ ਹੁੰਦਾ ਹੈ, ਸ਼ੇਰ ਦਾ ਨਿਸ਼ਾਨ, ਤੇ ਥੱਲੇ ਰਾਜ ਦਾ ਨਾਂ, ਜਿਸ ਤਰ੍ਹਾਂ ਕਿ PP ਲਿਖਿਆ ਹੁੰਦਾ ਹੈ। ਇੱਥੋਂ ਤੱਕ ਦੋਸਤੋ ਜਿੰਨੀਆਂ ਵੀ ਪੋਸਟਾਂ ਸਨ, ਇਹ ਸਭ ਸਟੇਟ ਪੁਲਿਸ ਦੀਆਂ ਪੋਸਟਾਂ ਸਨ, ਰਾਜ ਦੇ ਅੰਦਰ ਦੀਆਂ ਪੋਸਟਾਂ ਦੋਸਤੋ ਇੱਥੋਂ ਤੱਕ। ਇਸ ਤੋਂ ਅੱਗੇ ਦੋਸਤੋ IPS category, ਜਿਹੜੀ indian police ਦੀ ਕੈਟਾਗਰੀ ਸ਼ੁਰੂ ਹੋ ਜਾਂਦੀ ਦੋਸਤੋ। ਇਸ ਦੇ ਵਿੱਚ ਫਿਰ ਟ੍ਰੇਨਿੰਗ ਸ਼ੁਰੂ ਹੋ ਜਾਂਦੀ IPS ਦੀ ਦੋਸਤੋ। ਅਤੇ ਸਭ ਤੋਂ ਪਹਿਲੀ ਪੋਸਟ ਹੈ ਜਿਹੜੀ, ਉਹ ਆਉਂਦੀ ਹੈ ਅਸਿਸਟੈਂਟ ਸੁਪਰਇੰਟੈਂਡੈਂਟ ਆਫ ਪੁਲਿਸ। ਦੋਸਤੋ, ਇਸ ਦੀ ਵਰਦੀ ਤੇ ਇੱਕ ਸਟਾਰ ਤੇ ਥੱਲੇ IPS ਲਿਖਿਆ ਹੁੰਦਾ ਹੈ। ਇਸ ਪੋਸਟ ਦੀ ਟ੍ਰੇਨਿੰਗ ਇੱਕ ਸਾਲ ਦੀ ਹੋਣ ਤੋਂ ਬਾਅਦ 'ਚ ਅਗਲੇ ਸਾਲ ਦੋ ਸਟਾਰ ਮਿਲ ਜਾਂਦੇ ਹਨ ਤੇ ਫਿਰ ਇਹਨਾਂ ਦੀ ਵਰਦੀ ਤੇ ਦੋ ਸਟਾਰ ਤੇ IPS ਲਿਖਿਆ ਜਾਂਦਾ ਹੈ। ਤੇ ਇਸ ਤੋਂ ਬਾਅਦ 'ਚ ਟ੍ਰੇਨਿੰਗ ਦੇ ਵਿੱਚ ਦੋਸਤੋ ਇਹਨਾਂ ਦੀ ਪੋਸਟ ਹੈ ਜਿਹੜੀ, ਉਹ ਅਪਗ੍ਰੇਡ ਹੋ ਕੇ ਡਿਪਟੀ ਸੁਪਰਇੰਟੈਂਡੈਂਟ ਆਫ ਪੁਲਿਸ, ਜਿਹਨੂੰ DSP ਕਹਿੰਦੇ ਆ ਦੋਸਤੋ, ਉਹ IPS ਸ਼੍ਰੇਣੀ ਦੇ ਵਿੱਚ ਆ ਜਾਂਦਾ ਦੋਸਤੋ। ਇਸ ਦੇ ਤਿੰਨ ਸਟਾਰ ਤੇ ਥੱਲੇ IPS ਲਿਖਿਆ ਹੁੰਦਾ ਹੈ। ਇਸ ਤੋਂ ਅਗਲੀ ਪੋਸਟ ਦੀ ਗੱਲ ਕਰੀਏ ਤਾਂ ਦੋਸਤੋ ਐਡੀਸ਼ਨਲ ਸੁਪਰਇੰਟੈਂਡੈਂਟ ਆਫ ਪੁਲਿਸ, ASP ਦੀ ਪੋਸਟ ਆ ਜਾਂਦੀ ਹੈ ਦੋਸਤੋ। ਇਹਨਾਂ ਦੀ ਵਰਦੀ ਤੇ ਅਸ਼ੋਕ ਦਾ ਨਿਸ਼ਾਨ ਤੇ ਥੱਲੇ IPS ਲਿਖਿਆ ਹੁੰਦਾ ਹੈ। ਇਸ ਤੋਂ ਅਗਲੀ ਪੋਸਟ ਦੀ ਗੱਲ ਕਰੀਏ ਤਾਂ ਦੋਸਤੋ, ਸੁਪਰਡੈਂਟ ਆਫ ਪੁਲਿਸ, ਜਿਸ ਨੂੰ ਕਿ SP ਕਹਿੰਦੇ ਆ ਦੋਸਤੋ, ਇਹ IPS ਸ਼੍ਰੇਣੀ ਦੀ ਜੌਬ। ਇਸ ਦੇ ਵਿੱਚ ਸਟਾਰ ਦੇ ਨਾਲ ਉੱਪਰ ਅਸ਼ੋਕ ਦਾ ਸਤੰਭ ਲੱਗਿਆ ਹੁੰਦਾ ਹੈ ਤੇ ਥੱਲੇ IPS ਲਿਖਿਆ ਹੁੰਦਾ ਹੈ। ਤੇ ਅਗਲੀ ਪੋਸਟ ਦੀ ਗੱਲ ਕਰੀਏ ਤਾਂ ਦੋਸਤੋ, ਅੱਗੇ ਆ ਜਾਂਦੀ ਹੈ Senior Superintendent of Police, SSP। ਦੋਸਤੋ, ਇਹ ਵੀ IPS ਅਧਿਕਾਰੀ ਹੁੰਦੇ ਹਨ ਦੋਸਤੋ, ਤੇ ਇਹਨਾਂ ਦੀ ਵਰਦੀ ਤੇ ਅਸ਼ੋਕ ਸਤੰਭ ਦਾ ਨਿਸ਼ਾਨ, ਦੋ ਸਟਾਰ ਤੇ ਥੱਲੇ IPS ਲਿਖਿਆ ਹੁੰਦਾ ਹੈ। ਇਸ ਤੋਂ ਅਗਲੀ ਵੱਡੀ ਪੋਸਟ ਦਾ ਨਾਮ ਹੈ ਦੋਸਤੋ Deputy Inspector General of Police, ਜਿਸ ਨੂੰ ਕਿ ਆਪਾਂ DIG ਕਹਿੰਦੇ ਹਾਂ। ਇਹਨਾਂ ਦੀ ਵਰਦੀ ਦੇ ਉੱਪਰ ਅਸ਼ੋਕ ਸਤੰਭ ਤੇ ਉਸ ਤੋਂ ਥੱਲੇ ਤਿੰਨ ਸਟਾਰ ਤੇ ਥੱਲੇ IPS ਲਿਖਿਆ ਹੁੰਦਾ ਹੈ। DIG ਨੂੰ ਜੋ ਕਾਰ ਮਿਲਦੀ ਹੈ ਦੋਸਤੋ, ਉਸ ਤੇ ਇੱਕ ਸਟਾਰ ਲੱਗਾ ਹੁੰਦਾ ਹੈ ਤੇ ਉਸ ਦਾ ਝੰਡਾ ਵੀ ਇਸ ਤਰ੍ਹਾਂ ਦਾ ਹੁੰਦਾ ਹੈ। ਇਸ ਤੋਂ ਅਗਲੀ ਪੋਸਟ ਦਾ ਨਾਮ ਦੋਸਤੋ ਹੁੰਦਾ ਇੰਸਪੈਕਟਰ ਜਨਰਲ ਆਫ ਪੁਲਿਸ, ਜਿਸ ਨੂੰ ਕਿ IG ਕਹਿੰਦੇ ਹਨ। ਇਹਨਾਂ ਦੀ ਵਰਦੀ ਦੇ ਉੱਪਰ ਦੋਸਤੋ ਇੱਕ ਸਟਾਰ ਤੇ ਤਲਵਾਰ ਤੇ ਡੰਡੇ ਦਾ ਕ੍ਰੋਸ ਦਾ ਨਿਸ਼ਾਨ ਤੇ ਥੱਲੇ IPS ਲਿਖਿਆ ਹੁੰਦਾ ਹੈ। ਦੋਸਤੋ, ਇਹਨਾਂ ਦੀ ਕਾਰ ਦੇ ਉੱਪਰ ਜੇ ਆਪਾਂ ਦੇਖੀਏ ਤਾਂ ਦੋ ਸਟਾਰ ਲੱਗੇ ਹੁੰਦੇ ਹਨ ਤੇ ਇਹਨਾਂ ਦਾ ਝੰਡਾ ਵੀ ਇਸ ਤਰ੍ਹਾਂ ਦਾ ਹੁੰਦਾ ਹੈ। ਇਸ ਤੋਂ ਅਗਲੀ ਜੌਬ ਦੀ ਗੱਲ ਕਰੀਏ ਤਾਂ ਦੋਸਤੋ, ਇਸ ਤੋਂ ਅਗਲਾ ਜਿਹੜਾ ਰੈਂਕ ਹੈ, ਉਹ ਹੁੰਦਾ ਹੈ Additional Director General of Police, ADGP। ਇਹਨਾਂ ਦੀ ਵਰਦੀ ਦੇ ਉੱਤੇ ਦੋਸਤੋ ਅਸ਼ੋਕ ਦਾ ਨਿਸ਼ਾਨ ਤੇ ਨਾਲ ਕ੍ਰੋਸ ਕੀਤਾ ਹੁੰਦਾ ਡੰਡਾ ਤੇ ਤਲਵਾਰ ਤੇ ਥੱਲੇ IPS ਦਾ ਨਿਸ਼ਾਨ, IPS ਲਿਖਿਆ ਹੁੰਦਾ ਹੈ। ਇਸ ਤੋਂ ਜੋ ਅਗਲੀ ਪੋਸਟ ਆਉਂਦੀ ਹੈ ਦੋਸਤੋ, ਉਹ ਹੁੰਦੀ ਹੈ ਡਾਇਰੈਕਟਰ ਜਨਰਲ ਆਫ ਪੁਲਿਸ। ਸਭ ਤੋਂ ਵੱਡੀ ਪੋਸਟ ਦੋਸਤੋ ਪੁਲਿਸ ਦੀ ਇਹੀ ਹੁੰਦੀ ਹੈ, Director General of Police, DGP। DGP ਦੇ ਵਰਦੀ ਤੇ ਦੋਸਤੋ ਅਸ਼ੋਕ ਸਤੰਭ ਦਾ ਨਿਸ਼ਾਨ ਹੁੰਦਾ ਹੈ ਤੇ ਤਲਵਾਰ ਤੇ ਡੰਡੇ ਦਾ ਕ੍ਰੋਸ ਤੇ ਥੱਲੇ IPS ਲਿਖਿਆ ਹੁੰਦਾ ਹੈ। ਦੋਸਤੋ, ADGP ਤੇ DGP ਦੀ ਗੱਡੀ ਦੇ ਉੱਤੇ ਤਿੰਨ ਸਟਾਰ ਲੱਗੇ ਹੁੰਦੇ ਹਨ ਤੇ ਇਹਨਾਂ ਦਾ ਝੰਡਾ ਜਿਹੜਾ ਹੈ, ਉਹ ਇਸ ਤਰ੍ਹਾਂ ਦਾ ਹੁੰਦਾ ਹੈ। ਇਸ ਤੋਂ ਅਗਲੀ ਪੋਸਟ ਜਾਂ ਇਸ ਦੇ ਬਰਾਬਰ ਦੀ ਪੋਸਟ ਹੈ ਜਿਹੜੀ, ਉਹ ਦੋਸਤੋ ਹੁੰਦੀ ਹੈ ਡਾਇਰੈਕਟਰ ਆਫ ਇੰਟੈਲੀਜੈਂਸ ਬਿਊਰੋ।
Director of Intelligence Bureau, DIB ਵੀ ਕਿਹਾ ਜਾਂਦਾ ਹੈ ਇਸ ਨੂੰ। ਦੋਸਤੋ, ਇਹਨਾਂ ਦੀ ਵਰਦੀ ਦੇ ਉੱਪਰ ਅਸ਼ੋਕ ਤੇ ਤਲਵਾਰ ਤੇ ਡੰਡੇ ਦਾ ਕ੍ਰੋਸ ਤੇ IPS ਲਿਖਿਆ ਜਾਂਦਾ ਹੈ। ਇਹ ਸੀ ਦੋਸਤੋ ਜਾਣਕਾਰੀ ਜੋ ਕਿ ਕਾਂਸਟੇਬਲ ਤੋਂ ਲੈ ਕੇ DGP ਤੱਕ ਤੇ ਉਹਨਾਂ ਦੀ ਵਰਦੀ ਤੇ ਲੱਗੇ ਨਿਸ਼ਾਨਾਂ ਬਾਰੇ ਮੈਂ ਤੁਹਾਨੂੰ ਦੱਸਿਆ।
ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ ਦੋਸਤੋ।
ਸੋ ਕਿਰਪਾ ਕਰਕੇ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ। ਜੈ ਹਿੰਦ।